ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਸਾਰੇ ਵਧੀਆ ਹੋਵੋਗੇ। ਲਓ ਜੀ, ਹੁਣ ਸਵੇਰ ਦਾ ਟਾਈਮ ਹੈ ਤੇ ਇੱਧਰ ਹੁਣ ਅਸੀਂ ਕਰ ਰਹੇ ਹਾਂ ਰੋਟੀ ਦੀ ਤਿਆਰੀ, ਕਿਉਂਕਿ ਅੱਜ ਬਣਾਉਣੇ ਸੀਗੇ ਘੀਆ ਵਾਲੇ ਪਰੌਂਠੇ। ਤੇ ਤਾਂ ਕਰਕੇ ਬਸ ਝਾੜੂ ਪੋਚਾ ਜਿਹੜਾ ਅੰਦਰ ਵਾਲਾ ਕੰਮ ਆ, ਉਹ ਤਾਂ ਹੁਣ ਮਤਲਬ ਸਾਰੇ ਸਬਸਕ੍ਰਾਈਬਰ ਨੂੰ ਪਤਾ ਹੀ ਹੋਊਗਾ, ਕਿਉਂਕਿ ਜਿੱਦਣ ਵੀ ਅਸੀਂ ਪਰੌਂਠੇ ਬਣਾਉਂਦੇ ਹਾਂ ਤਾਂ ਹੈ ਨਾ ਸਵੇਰ ਦਾ ਕੰਮਕਾਰ ਹੈ ਜਿਹੜਾ ਝਾੜੂ ਪੋਚੇ ਜਾਂ ਅੰਦਰਲਾ, ਉਹ ਸਾਰਾ ਅੰਦਰਲਾ ਬਾਹਰਲਾ ਨਿਬੇੜ ਕੇ ਹੀ ਅਸੀਂ ਫਿਰ ਪਰੌਂਠੇ ਬਣਾਉਂਦੇ ਹਾਂ, ਕਿਉਂਕਿ ਬਣਾ ਕੇ ਨਹੀਂ ਰੱਖਦੇ। ਫਿਰ ਐਂ ਹੁੰਦਾ ਵੀ ਚੱਲ ਅਸੀਂ ਗਰਮ ਗਰਮ ਦੋਨੇ ਦਰਾਣੀ ਜਠਾਣੀ ਬਣਾਈ ਜਾਂਦੇ ਹਾਂ, ਤਾਂ ਮੰਮੀ ਮਿਲ ਕੇ ਤਾਂ ਨਾਲ ਲੱਗਦੀ ਉਹ ਦਈ ਜਾਂਦੀ ਆ, ਅਸੀਂ ਬਾਹਰ ਬਣਾਈ ਜਾਂਦੇ ਹਾਂ। ਫਿਰ ਤਾਂ ਕਰਕੇ ਆਪਦਾ ਸਾਰਾ ਕੰਮ ਨਿਬੇੜਦੇ ਹਾਂ। ਫਿਰ ਸਾਜਰੇ ਨਾ ਤਾਂ ਕੋਈ ਖਾਂਦਾ ਏ, ਫਿਰ ਇਹ ਕੰਮ ਨਿਬੇੜਦਿਆਂ ਨੂੰ ਸਾਨੂੰ ਕਦੇ ਕਦੇ 9:30 ਹੋ ਜਾਂਦੇ, ਕਦੇ ਕਦੇ ਸਾਜਰੇ ਨਿਬੇੜਦੇ ਨੇ, 9 ਵਜੇ ਨਿਬੇੜ ਦਿੰਦੇ ਹਾਂ। ਤਾਂ ਕਰਕੇ ਉਸੇ ਟਾਈਮ ਮੈਂ ਫਿਰ ਅਸੀਂ ਚੁੱਲ੍ਹੇ 'ਤੇ ਲੱਗ ਜਾਂਦੇ ਹਾਂ, ਵੀ ਚੁੱਲ੍ਹੇ ਕਿ ਨਹੀਂ ਹੋ ਜਾਂਦੇ ਆ। ਅੱਜ ਬਣਾਉਣ ਲੱਗੇ ਅਸੀਂ ਘੀਆ ਦੇ ਪਰੌਂਠੇ। ਘੀਆ ਨੇ ਇੰਨੇ ਵਾਧੂ ਹੋ ਰਹੇ ਆ ਬਸ ਘੀਆ। ਬਸ ਮੈਂ ਇਹੀ ਕਹਿ ਰਹੀ ਸੀਗੀ ਵੀ ਜਿਹਨੇ ਆਉਣਾ ਆ ਜਾਓ, ਆ ਕੇ ਲੈ ਜਾਓ, ਵੀ ਘੀਆ ਹੀ ਘੀਆ ਹੋਇਆ ਪਿਆ ਏ, ਕਿਉਂਕਿ ਸਵੇਰੇ ਵੀ ਘੀਆ, ਸ਼ਾਮ ਨੂੰ ਵੀ ਘੀਆ, ਕੋਫਤੇ ਘੀਆ ਦੂਜੇ ਲੋਟ ਤਾਂ ਨਹੀਂ ਹੁਣ ਅਸੀਂ ਖਾਂਦੇ ਹੈਗੇ, ਜਿਵੇਂ ਚੀਰ ਕੇ ਬਣਾਉਂਦੇ ਆ ਉਵੇਂ ਬੰਦ ਕਰਤੇ, ਬਿਲਕੁਲ ਵੀ ਨਹੀਂ ਖਾਂਦੇ। ਬਸ ਦੂਜੇ ਪਰੌਂਠੇ ਹੀ ਬਣਾਵਾਂਗੇ, ਪਰੌਂਠੇ ਤਾਂ ਸਾਰੇ ਖਾ ਲੈਂਦੇ ਨੇ। ਅਤੇ ਇੱਧਰ ਮੰਮੀ ਹੋਣੀ ਆਏ ਨੇ ਪੀਣਾ ਕਰਕੇ, ਅਤੇ ਆ ਕੇ ਇਹੀ ਦੱਸ ਰਹੇ ਸੀਗੇ ਵੀ ਪੀਣਾ ਕਰਤਾ, ਵੀ ਆਟਾ ਲੈ ਜਿਓ ਚੱਕ ਕੇ, ਜਸਪਾਲ ਉਹਨਾਂ ਨੂੰ ਦੱਸ ਰਹੇ ਸੀ। ਤਾਂ ਕਰਕੇ ਵੀ ਉਹ ਕਹਿੰਦੇ ਚੱਲ ਰੋਟੀ ਖਾ ਲਈਏ, ਵੀ ਰੋਟੀ ਖਾ ਕੇ ਹੀ ਵਗ ਜਾਂਗੇ। ਨਾ ਸੌਰੀ, ਪੀਣਾ ਨਹੀਂ, ਘਾਣੀ, ਘਾਣੀ ਬਾਰੇ ਕਹਿ ਰਹੇ ਸੀਗੇ ਵੀ ਸਰ੍ਹੋਂ ਪਾਤੀ ਸਾਰੀ, ਵੀ ਘਾਣੀ ਕਢਵਾ ਲਿਆਇਓ। ਹੁਣ ਅੱਜ ਜਾਣਾ ਹੈ ਘਾਣੀ ਕਢਵਾਉਣ, ਫਿਰ ਕਹਿੰਦੇ ਰੋਟੀ ਰੂਟੀ ਖਾ ਕੇ ਹੀ ਵਗ ਜਾਂਗੇ, ਫਿਰ ਟਾਈਮ ਲੱਗ ਜੂਗਾ ਉੱਥੇ।
ਪੱਕੂਗਾ ਤਾਂ ਨਹੀਂ ਜ਼ਿਆਦੇ ਨਾ ਪੱਕ ਉਹ ਹਾਲੇ ਤੱਕ ਹੈ। ਕਿੱਥੇ ਆ ਗਿਆ? ਓਹੋ, ਗਿਆ ਥੱਲੇ, ਟੁੱਟ ਗਿਆ।
ਘੀਆ ਟੁੱਟ ਗਿਆ।
ਥੱਲੇ ਗਿਰ ਗਿਆ।
ਤਿੰਨ ਟੋਟੇ ਹੋ ਗਏ। ਚੱਲ ਉਹ ਤੇ ਪਾ ਲਾਂਗੇ, ਇਹਦੇ ਹੀ ਬਣਾ ਦੇ ਨਾ, ਟੁੱਟ ਗਿਆ।
ਕਾਹਨੂੰ ਹੱਥੋਂ ਛੁੱਟ ਗਿਆ ਜਦੇ।
ਕੱਲ ਨੂੰ ਸ਼ਾਮ ਨੂੰ ਬਣਾ ਲਾਂਗੇ।
ਕੱਚਾ ਜਿਹਾ ਹੀ ਆ ਤਾਂ।
ਕੱਲ ਨੂੰ ਸ਼ਾਮ ਨੂੰ ਬਣਾ ਲਾਂਗੇ ਘੀਆ।
ਕੱਲ ਸ਼ਾਮ ਨੂੰ ਬਣਾ ਲਾਂਗੇ, ਬਹੁਤ ਔਖਾ ਘੀਆ ਘੀਆ ਘੀਆ।
ਕੱਲ ਨੂੰ ਸ਼ਾਮ ਨੂੰ ਬਣਾ ਲਾਂਗੇ ਹਨਾ। ਕੱਲ
ਕੱਲ ਨੂੰ ਸ਼ਾਮ ਨੂੰ 2 ਦਿਨ ਰੁਕ ਜਾਓ ਹੁਣ।
ਤੜਕੇ ਉਹ ਬਣਾਵਾਂਗੇ ਮਿੱਸੀ ਦਾਲ।
ਫਿਰ 2 ਦਿਨ ਰੁਕ ਜਾਓ ਹੁਣ ਕੀ ਆ, ਕੱਲ ਸ਼ਾਮ ਨੂੰ ਕੱਲ ਨੂੰ ਕੜੀ ਬਣਾ ਲਾਂਗੇ।
ਆਹੋ ਲੱਸੀ ਪਈ ਆ।
ਘੀਆ ਕਿੱਥੇ ਹੁਣ ਰੋਜ਼ ਘੀਆ। ਦਹੀਂ ਚ ਪਾ ਲਾਂਗੇ।
ਦਹੀਂ ਚ ਪਾ ਲਾਂਗੇ, ਰਾਇਤਾ ਬਣਾ ਲਾਂਗੇ।
ਦਹੀਂ ਚ ਤਾਂ ਵਧੀਆ ਲੱਗਦਾ।
ਮੈਂ ਦਹੀਂ ਚ ਪਾ ਦਿਓ।
ਉਹ ਨਹੀਂ ਖਾਧਾ ਜਾਂਦਾ ਹੈ।
ਕਿਉਂ ਖਾਧਾ ਖਾਧਾ ਨੀ ਜਾਂਦਾ।
ਹੁਣ ਕਿੰਨੇ ਦਿਨ ਹੋ ਗਏ ਨਾ ਆਪਾਂ ਨੂੰ ਘੀਆ ਖਾਂਦਿਆਂ ਨੂੰ।
ਕੱਲ ਵੀ ਖਾਇਆ, ਕੱਲ ਸਵੇਰੇ ਖਾਇਆ, ਸ਼ਾਮ ਨੂੰ ਖਾਇਆ।
ਰੋਜ਼ ਤਾਂ ਘੀਆ ਘੀਆ ਕਰਦੇ ਮੁੱਲ।
ਕੋਈ ਐਨਾ ਘੀਆ ਕੋਈ ਨਹੀਂ ਖਾਂਦਾ ਬਈ, ਕੌਣ ਖਾਂਦਾ ਸਾਨੂੰ ਦੱਸ ਦੋ, ਲੈ ਜਾਓ ਆ ਕੇ।
ਹੁਣ ਸਾਡੇ ਘੀਆ ਘੀਆ ਹੋ ਗਈ।
ਥੈਲਾ ਲਿਆਇਓ ਆਂਦੇ ਹੋਈ।
ਤਾਂ ਹੁਣ ਤਾਂ ਇਹ ਵੀ ਦੇ ਦਾਂਗੇ, ਕੋਣ ਦੇ ਦਾਂਗੇ ਸਾਡੇ ਕੋਲ।
ਔਰ ਇੱਕ ਇੱਕ ਦੇ ਦਿਓ ਸਾਰਿਆਂ ਨੂੰ, ਲਾਈਨ ਵਾਈਜ਼ ਵੰਡੀ ਜਾਏ, ਸਾਰਿਆਂ ਨੂੰ ਇੱਕ ਇੱਕ ਦੇਈ ਜਾਏ, ਹਨਾ।
ਔਰ ਸਾਰੇ ਢਾਬਿਆਂ ਨੂੰ।
ਔਰ ਰਾਤ ਤਾਂ ਸਾਜਰੇ ਸੋ ਗਿਆ, ਤਾਂ ਹੀ ਰਾਤ ਅਸੀਂ ਆਰਾਮ ਨਾਲ ਟੀਵੀ ਦੇਖੀ ਗਏ।
ਫਿਰ ਜੀ ਵੀ ਨੀ ਲੱਗਿਆ ਬਾਅਦ ਚੋਂ, ਨੀਂਦ ਤਾਂ ਆਪਾਂ ਨੂੰ ਤਾਂ ਉਹੀ ਟਾਈਮ ਆਉਂਦੀ ਆ 10 ਵਜੇ।
ਉਹੀ ਟਾਈਮ ਆਉਂਦੀ ਹੈ ਨੀਂਦ ਤਾਂ ਉਹੀ ਟਾਈਮ ਆਉਂਦੀ ਹੈ।
ਹਾਂ, ਨੀਂਦ ਤਾਂ ਉਹੀ ਟਾਈਮ ਆਉਂਦੀ ਆ।
ਲੋ ਜੀ, ਹੁਣ ਅਸੀਂ ਬਣਾਉਣ ਲੱਗੇ ਪਰੌਂਠੇ ਘੀਆ ਦੇ। ਤੇ ਮੈਨੂੰ ਨਾ ਇੱਕ ਦੋ ਕਮੈਂਟ ਵੀ ਆਏ ਸੀ ਪਰਸੋਂ ਵੀ ਸਾਨੂੰ ਘੀਆ ਦੇ ਪਰੌਂਠੇ ਦੱਸਿਓ ਕਿਵੇਂ ਬਣਦੇ ਆ। ਇਹ ਕਿਹੜਾ ਔਖੇ ਆ, ਜਿਵੇਂ ਮੂਲੀਆਂ ਦੇ ਬਣਦੇ ਆ ਉਵੇਂ ਹੀ ਘੀਆ ਦੇ ਬਣਦੇ ਆ।
ਮੂਲੀਆਂ ਦੇ ਬਣਾਉਂਦੇ ਆ, ਹਾਂ।
ਬਸ ਘੀਆ ਨੂੰ ਕੱਦੂਕਸ ਕਰ ਲਓ, ਉਹਦਾ ਪਾਣੀ ਕੱਢ ਲਓ, ਨਿਚੋੜ ਲਓ ਉਹਨੂੰ ਚੰਗੀ ਤਰ੍ਹਾਂ, ਨੂਣ ਮਿਰਚ ਮਸਾਲੇ।
ਵਿੱਚ ਸਾਰਾ ਵਿੱਚ ਆਪਾਂ ਪਾਏ ਵੀ ਤਾਂ ਹੈਗੇ ਨੇ ਪਹਿਲਾਂ ਦੋ ਵਾਰ, ਵੀਡੀਓ ਪਾਈ ਵੀ ਤਾਂ ਹੈਗੀ ਆ।
ਹਾਂ ਹੋਰ ਹਾਂ, ਜਿਹਨੇ ਤੜਕਾ ਲਾ ਕੇ ਵੀ ਉਹ ਮੂਲੀਆਂ ਨੂੰ ਜਿਵੇਂ ਤੜਕਾ ਲਾਉਂਦੇ ਆ ਉਵੇਂ ਉਵੇਂ ਪਾਣੀ।
ਹਾਂ, ਉਵੇਂ ਪਾਣੀ ਜ਼ਿਆਦਾ ਉਹ ਸੋਖ ਲੈਂਦਾ ਏ, ਇਹ ਫਿਰ ਬਾਅਦ ਚੋਂ ਨਹੀਂ ਪਾਣੀ ਛੱਡ ਦਿੰਦਾ।
ਹਾਂ, ਨੂਣ ਹੈ ਨਾ ਜਿਹੜਾ ਆਪਣਾ ਪਾਣੀ ਛੱਡਦਾ, ਨਾਲੇ ਘੀਆ ਮੂਲੀ ਇਹ ਸਬਜ਼ੀਆਂ ਪਾਣੀ ਛੱਡਦੀਆਂ ਨੇ।
ਛੱਡਦੇ ਛੱਡਦੇ ਨੇ। ਜੇ ਉਵੇਂ ਉੱਪਰ ਝੱਸਾ ਜਿਹਾ ਲਵਾ ਲਈਏ ਕੜਾਹੀ 'ਚ ਪਾ ਕੇ, ਉਵੇਂ ਲਵਾ ਕੇ ਫਿਰ ਰੁੱਖੇ ਰੁੱਖੇ ਹੀ ਹੋ ਜਾਂਦੇ ਨੇ।
ਹਾਂ, ਉਵੇਂ ਲਵਾਉਣਾ ਉਵੇਂ ਲਵਾ ਲਓ ਉਹ। ਹਾਂ, ਕੋਈ ਔਖੇ ਨਹੀਂ ਹੈਗੇ ਵੈਸੇ ਤਾਂ, ਅਸੀਂ ਐਦਾਂ ਹੀ ਬਣਾਉਂਦੇ ਹਾਂ।
ਉਹ ਆਪਾਂ ਇੱਕ ਵਾਰ ਸਿਆਲ 'ਚ ਮੇਰੇ ਮੂਲੀਆਂ ਨੂੰ ਨੀ ਮੈਂ ਕਰਿਆ ਤਾਂ ਗਰਮ, ਫਿਰ ਕਮੈਂਟ ਨਹੀਂ ਆਇਆ ਤਾਂ ਕਿਸੇ ਦਾ, ਕਹਿੰਦੇ ਤੂੰ ਤਾਂ ਸਬ ਮੂਲੀਆਂ ਦੀ ਸਬਜ਼ੀ ਓ ਬਣਾਤੀ।
ਹਾਂ ਹਾਂ, ਹੋਰ ਭਾਰੀ ਜੀਆਂ ਹੋਣ। ਵੈਸੇ ਪਾਣੀ ਇੰਨਾ ਉਹਦੀ ਤਰ੍ਹਾਂ ਵੀ ਨਹੀਂ ਖਤਮ ਹੁੰਦਾ, ਫਿਰ ਵੀ ਪਾਣੀ ਛੱਡੀ ਜਾਂਦੀਆਂ ਨੇ।
ਪਰ ਜ਼ਿਆਦਾ ਸਵਾਦ ਐਂ ਲੱਗਦੀਆਂ ਨੇ, ਉਵੇਂ ਉਵੇਂ ਨਹੀਂ ਲੱਗਦਾ ਹੈਗਾ ਸਬਜ਼ੀ ਜੀ ਬਣਾ ਕੇ।
ਹਾਂ, ਜਿਵੇਂ ਮੂਲੀ ਵਿੱਚ ਰੋਟੀ ਪਰੌਂਠਾ ਬਣਾਉਣ ਸਾਰ ਨਰਮ ਹੋ ਜਾਂਦੀ ਹੈ ਕੱਦੂਕਸ਼, ਐਕਣੀ ਘੀਆ ਵੀ ਏਦਾਂ ਹੀ ਹੋ ਜਾਂਦਾ।
ਹਾਂ, ਨਰਮ ਹੋ ਜਾਂਦੀ ਆ। ਐਵੇਂ ਹੋ ਜਾਂਦਾ,
ਐ ਨਹੀਂ ਹੈਗਾ ਵੀ ਕੱਚਾ ਟੇਸਟ ਆਊਗਾ, ਮੂਲੀ ਦਾ ਹੀ ਟੇਸਟ ਆਊਗਾ।
ਸਵਾਦ ਲੱਗਦਾ ਹੈ।
ਬਹੁਤ ਸਵਾਦ ਹੁੰਦੇ ਆ, ਕੋਈ ਔਖੇ ਨਹੀਂ ਹੈਗੇ ਪਰੌਂਠੇ ਬਣਾਉਣੇ ਤਾਂ।
ਆਓ ਕੱਲੀ ਜੀ ਕਾ ਮਾਰੇ ਇਹਨੂੰ ਵਿੱਚ
ਉਹ ਭੁੱਲ ਗਈ, ਭੁੱਲ ਕੇ ਪਾਣ ਲੱਗੀ ਤੀ ਗੱਲਾਂ ਗੱਲਾਂ 'ਚ। ਵਲਾਗ ਦੇ ਚੱਕਰ 'ਚ ਇੰਨੀਆਂ ਗਲਤੀਆਂ ਹੋ ਜਾਂਦੀਆਂ ਨੇ। ਕੱਲੀ ਪਾਣ ਲੱਗੀ ਤੀ ਹੁਣ ਮੈਂ।
ਕੱਲੀ ਰੋਟੀ ਖਾਣ। ਤਵੀ ਤਾਂ ਉਡੀਕ ਕਰ ਰਹੀ ਆ ਪਰੌਂਠੇ ਦੀ।
ਤਵੀ ਤਾਂ ਕੱਦੀ ਭੱਖ ਰਹੀ ਹੈ, ਪਹਿਲਾਂ ਘੀਆ ਪਿੱਛੇ ਰੌਲਾ ਪੈ ਗਿਆ ਤਾਂ ਰੋਜ਼ ਘੀਆ, ਦੁਖੀ ਹੋ ਗਿਆ ਸੀ ਘੀਏ ਤੋਂ।
ਰੋਜ਼ ਕੀ ਆ। ਕੱਲ ਸਵੇਰੇ ਘੀਏ ਦੀ ਸਬਜ਼ੀ ਬਣਾਈ।
ਐਵੇਂ ਆ ਵੀ ਹੁਣ ਅਸੀਂ ਨਹੀਂ ਬੋਲੂਗੇ ਤਾਂ ਵੀਡੀਓ 'ਚ ਬੋਲੂਗੇ ਸਾਰੇ ਵੀ, ਹਨਾ, ਕਮੈਂਟਾਂ 'ਚ ਬੋਲਣਗੇ।
ਕੱਲ ਸਵੇਰੇ ਘੀਏ ਦੀ ਸਬਜ਼ੀ ਬਣਾਈ ਤੀ, ਸ਼ਾਮ ਨੂੰ ਛੋਲਿਆਂ ਦੀ ਦਾਲ ਚ ਘੀਆ ਪਾਇਆ। ਹੁਣ ਸਵੇਰੇ ਘੀਏ ਦੇ ਪਰੌਂਠੇ, ਹੁਣ ਅੱਜ ਸ਼ਾਮ ਨੂੰ ਕੋਫਤੇ।
ਔਰ ਫੇਰ ਸ਼ਾਮ ਨੂੰ ਕੋਫਤੇ ਤੇ
ਤੇ ਮੰਮੀ ਹੁਣ ਫੇਰ ਕਹਿ ਰਹੇ ਤੇ ਕੱਲ ਸ਼ਾਮ ਨੂੰ ਫੇਰ, ਅਸੀਂ ਹੁਣ ਜਵਾਬ ਦਿੱਤਾ ਫਿਰ।
ਨਾਲੇ ਘੀਆ ਦੇ ਕੋਫਤੇ, ਨਾਲੇ ਰਾਇਤਾ ਵੀ, ਘੀਆ ਦਾ ਰਾਇਤਾ।
ਘੀਏ ਦਾ ਰਾਇਤਾ, ਉੱਪਰੋਂ ਘੀਏ ਦਾ ਉਹ ਵੀ ਬਣਾਉਣਾ ਸੀ ਹਲਵਾ।
ਹੋਰ ਘੀਆ ਘੀਆ ਹੋਈ ਪਈ ਆ। ਹਲਵਾ, ਹਾਂ ਸੱਚ ਵੀ ਹਲਵਾ ਵੀ ਬਣੂਗਾ ਹਜੇ।
ਅੱਜ ਦੇ ਘੀਆ ਘੀਆ ਹੋਈ ਪਈ ਆ।
ਤਾਂ ਹੀ ਦੁਖੀ ਹੋਏ ਪਏ ਫਿਰ ਤੁਸੀਂ ਕਮੈਂਟਾਂ 'ਚ ਕਹੋ, ਇਸ ਕਰਕੇ ਅਸੀਂ ਆਪਣਾ ਰੌਲਾ ਪਹਿਲਾਂ ਹੀ ਪਾ ਲਿਆ ਵੀ ਕੀ
ਹਾਂ, ਵੀ ਜਿਹੜੀ ਤੁਹਾਡੀ ਸਬਜ਼ੀ ਤੁਹਾਡੇ ਲੱਗਣ ਲੱਗ ਜਾਂਦੀ, ਫਿਰ ਖਹਿੜਾ ਹੀ ਛੱਡਦੇ ਤੁਸੀਂ।
ਹੋਰ ਵੀ ਉਹਨਾਂ ਨੂੰ ਹੁਣ ਦੇ ਦਿਓ। ਚਲੋ ਪਹਿਲਾਂ ਥੋੜੀ ਜਿਹੀ ਰੋਟੀ ਬਣਾ ਲਈਏ ਹੁਣ, ਗਰਮੀ ਫੇਰ ਦੁਬਾਰਾ। ਹਾਂ ਵੇ ਤੂੰ ਨਹੀਂ ਰੋਟੀ ਖਾਈ? ਤੂੰ ਨਹੀਂ ਰੋਟੀ ਖਾਈ?
ਮੈंने ਚੌਲ ਖਾ ਲਏ, ਚੌਲ ਖਾ ਲਏ।
ਚੌਲ ਖਾ ਲਏ ਨੇ ਚੌਲ, ਵੀਰੇ ਨੇ ਵੀ ਚੌਲ ਖਾ ਲਏ, ਅਬੂ ਨੇ ਵੀ ਚੌਲ ਖਾਏ, ਛੋਟੇ ਨੇ ਵੀ ਖਾ ਲਏ, ਵੱਡੇ ਨੇ ਵੀ ਖਾ ਲਏ, ਹਨਾ। ਘੀਆ ਨਹੀਂ ਖਾਂਦੇ ਇਹ, ਦੂਆ ਤਾਂ ਖਾਂਦਾ ਹੀ ਨਹੀਂ, ਉਹ ਤਾਂ ਚੱਲ ਸਿਆਣਾ, ਇਹ ਸਿਆਣਾ ਬਿਆਣਾ ਅੱਧਾ ਬੁੜਾ ਹੋ ਗਿਆ, ਹਜੇ ਵੀ ਘੀਆ ਨਹੀਂ
ਇਹ ਵੀ ਨੀ ਖਾਂਦਾ। ਉਹ ਦੇਖੀ।
ਪਹਿਲਾਂ ਤੇ ਬਹੁਤ ਚੁੰਨੀ ਖਿੱਚ ਰਿਹਾ ਸੀ।
ਖਾਂਦਾ।
ਉਹ
ਹਾਂ,
ਇਹ ਘੀਆ ਨਹੀਂ ਖਾਂਦਾ।
ਮੰਮਾ ਦੀ ਆ।
ਫਿਰ ਮੈਂ ਦੁਬਾਰੇ ਫੇਰ ਟੰਗ ਤੀ, ਦੁਬਾਰੇ ਫੇਰ ਤਾਰ ਲਈ,
ਇਹਨੂੰ ਤੇਰੀ ਚੁੰਨੀ ਦੀ ਹਰ ਮੇਰੀ ਦੀ ਪਛਾਣ ਹੈ।
ਪਛਾਣਾ।
ਫਿਰ ਮੈਂ ਪਾੜ ਦੂੰਗਾ।
ਕੱਲ ਮੇਰੀ ਆਹ ਚੁੰਨੀ ਪਹਿਲਾਂ ਤਾਂ ਘੜੀਸ ਲਿਆ, ਮੰਜੇ 'ਤੇ ਸਿੱਟਤੀ ਇੱਥੇ ਲਿਆ ਕੇ, ਮੇਰੇ ਨਾਲ ਖੇਡੇ, ਮੈਂ ਕਿਹਾ ਮੈਂ ਨਹੀਂ ਖੇਡਦੀ ਜਦ ਤੱਕ ਚੁੰਨੀ ਨਹੀਂ ਲਿਆਂਦਾ। ਥੱਲੇ ਉਤਰ ਕੇ ਚੁੰਨੀ ਚੱਕ ਕੇ ਲਿਆਇਆ, ਫਿਰ ਖੇਡਿਆ।
ਆ
ਹਾਂ ਪੁੱਤ,
ਰੋਟੀ ਖਾ ਲਈ ਆਪਣੀ ਤੂੰ, ਜੇ ਖਾ ਲਈ ਹੁਣ ਆਪਣਾ ਅੰਦਰ ਬਹਿ ਜਾ ਟਿੱਕੇ।
ਇਹਨੇ ਚੌਲ ਖਾ ਲਏ।
ਹਾਂ ਤੂੰ ਆਪਣੇ ਚੌਲ ਖਾ ਲੈ, ਹੁਣ ਸਾਨੂੰ ਖਾ ਲੈਣ ਦੇ।
ਇਹ ਵੀ ਨਹੀਂ ਖਾਂਦਾ ਘੀਆ, ਘੀਏ ਦਾ ਪਰੌਂਠਾ ਨਹੀਂ ਖਾਂਦਾ।
ਹੈਂ ਮੈਂ ਉਹੀ ਤਾਂ ਦੱਸ ਰਹੀ ਹਾਂ ਵੀ ਇਹ ਸਿਆਣਾ ਬਿਆਣਾ ਘੀਆ ਨਹੀਂ ਖਾਂਦਾ, ਦੱਸ। ਇਹ ਦੱਸ ਆ ਖੜ ਜਾ, ਹੁਣ ਸਾਰੇ ਕਮੈਂਟ ਕਰਨਗੇ ਵੀ ਇਹਨੂੰ ਗੈਸ ਲਵੇ ਨਾ ਕਰਿਆ ਕਰੋ, ਉਹਨੇ ਆਪੇ ਆਂਦਾ ਭੱਜ ਕੇ, ਕੋਈ ਨਹੀਂ ਇਹਨੂੰ ਲੈ ਕੇ ਆਂਦਾ।
ਲੱਗਿਆ ਕਰੋ। ਲਓ ਜੀ, ਮੇਰਾ ਇੱਕ ਇੱਕ ਪਰੌਂਠਾ ਬਣਾਇਆ ਸੀ।
ਅਸੀਂ ਵੀ ਇੱਕ ਇੱਕ, ਹਾਂ ਬਸ ਮੇਰਾ ਥੋੜਾ ਸਾਈਜ਼ 'ਚ ਛੋਟਾ, ਤੇਰਾ ਵੱਡਾ। ਹੁਣ ਉਹ ਬੈਠ ਨਹੀਂ ਰਿਹਾ ਟਿੱਕੇ, ਹੁਣ ਉਹਨੂੰ ਅੰਦਰ ਟੀਵੀ ਲਾ ਕੇ ਬਿਠਾਵਾਂਗੇ ਤਾਂ ਰੋਟੀ ਖਾਵਾਂਗੇ, ਨਹੀਂ ਤਾਂ ਉਰੇ ਉਹਨੇ ਸਾਰੇ ਡੱਬੇ ਖੜਾ ਦੇਣੇ ਘੀ ਵਾਲੇ, ਚਾਹ ਪੱਤੀ ਡੋਲਣ ਲੱਗਿਆ ਤੀ ਹੁਣ। ਲਓ ਜੀ ਹੁਣ ਅਬੂ ਨਹਾ ਲਿਆ, ਟਾਈਮ ਹੋ ਗਿਆ 11:30 ਦਾ, ਤੇ ਆਹ ਦੇਖੋ ਕਿਆ ਲੱਛਣ ਖੰਡਾ ਰਿਹਾ, ਇਹ ਰੱਖੜੀ ਨਾਲ ਖੇਡ ਰਿਹਾ। ਹੁਣ ਇਹਨੂੰ ਮੂਵੀ ਲਾ ਕੇ ਦਈ ਆ ਉਹ ਵਾਲੀ ਜੀਪਰ ਕਰੀਪਰਸ। ਕਮੈਂਟ ਕਰਕੇ ਦੱਸਿਓ ਵੀ ਆਹ ਮੂਵੀ ਕਿਹਨੇ ਦੇਖੀ ਹੈ, ਜੀਪਰ ਕਰੀਪਰਸ 1 2 3 4 ਸਾਰੀਆਂ ਇੰਨੀਆਂ ਖਤਰਨਾਕ ਹੈ ਨਾ, ਮੈਂ ਕਹਿੰਦੀ ਨਿਆਣੇ ਤਾਂ ਡਰ ਜਾਣਗੇ। ਅਬੂ ਨੂੰ ਡਰਾਉਣ ਵਾਸਤੇ ਹਮੇਸ਼ਾ ਆਹੀ ਮੂਵੀ ਲਾਉਂਦੇ ਅਸੀਂ, ਜੀਪਰ ਕਰੀਪਰਸ 1 2 3 4।
ਆ ਨਹੀਂ ਡਰਦਾ, ਆ ਨਹੀਂ ਡਰਦਾ, ਆ ਨਹੀਂ ਡਰਦਾ, ਆ ਨਹੀਂ ਡਰਦਾ।
1 ਵੀ ਦੇਖ ਲਈ, 2 ਵੀ, 3 ਵੀ, 4 ਵੀ। ਨਿਆਣੇ ਇੰਨਾ ਡਰਦੇ ਨੇ, ਨਵੂ ਨਹੀਂ ਇੰਨਾ ਡਰਦੇ ਨੇ, ਨਵੂ ਸ਼ਬਦ ਵੀ।
ਅੱਛਾ,
ਹੋਰ ਆਹੀ ਮੂਵੀ ਕਹਿਣਗੇ ਜਦ ਵੀ, ਮਾਮੀ ਉਹੀ ਮੂਵੀ ਲਾ ਦੇ ਜੀਪਰ ਕਰੀਪਰ ਵਾਲੀ।
ਆਹਾ।
ਹੋਰ ਬਹੁਤ ਡਰਦੇ ਨੇ ਉਹ, ਮਜ਼ਾ। ਲਓ ਜੀ ਦੁਪਹਿਰ ਦੇ ਵੱਜ ਗਏ 1:45, 1:45 ਹੀ ਹੋਏ ਆ, 2 ਨਹੀਂ ਵੱਜੇ ਹੈਗੇ। ਤੇ ਇੱਧਰ ਚਾਹ ਨਾਲ ਬਿਸਕਿਟ। ਅੱਜ ਲਈ ਆ ਮੈਂ 4 ਦਿਨਾਂ ਬਾਅਦ ਚਾਹ। ਮੈਂ ਚਾਹ ਪੀਣੀ ਹੁਣ ਬੰਦ ਜੀ ਕਰਤੀ ਤੀ ਵਿੱਚ ਨੂੰ।
ਅੱਜ ਕੱਲ ਵੀ ਤਾਂ ਪਈ ਤੀ।
ਅੱਜ ਨਾ, ਕੱਲ ਨਹੀਂ ਪੀ ਹੈਗੀ, ਨਾ ਕੱਲ ਨਹੀਂ ਮੈਂ ਪੀ, 4 ਦਿਨ ਹੋ ਗਏ ਮੈਂ ਚਾਹ ਪੀ ਨਹੀਂ ਹੈਗੀ। ਅੱਜ ਮੈਂ ਹਰੀ ਇਲਾਇਚੀ ਪਾ ਕੇ ਚਾਹ ਬਣਾਈ ਆ, ਤੇ ਸਾਰਿਆਂ ਨੂੰ ਸਾਰੇ ਆਪਣੀ ਆਪਦੀ ਚਾਹ ਪੀ ਰਹੇ ਨੇ, ਤੇ ਮੈਂ ਅੰਦਰ ਏਸੀ ਲਾਣ ਖਾਤਰ ਆ ਗਈ।
ਆ ਟੋਟੇ ਜੇ ਬਿਸਕੁਟ, ਮੈਂ ਕਿਹਾ ਟੋਟੇ ਜੇ ਕਾਤੇ ਹੋ ਗਏ?
ਇਹ ਟੁੱਟ ਫੁੱਟ ਜਾਂਦੇ ਨੇ ਫਿਰ, ਵਿੱਚ ਪੱਕੇ ਵੇ ਹੁੰਦੇ ਨੇ ਪੀਪੇ 'ਚ, ਉਹਦੇ ਕਾਰਨ ਫਿਰ ਇੱਕ ਦੂਜੇ ਨਾਲ ਵੱਜ ਵੱਜ ਕੇ ਫੁੱਟ ਜਾਂਦੇ ਨੇ।
ਹੂੰ। ਉਹ ਨਹੀਂ, ਉਹ ਤਾਂ ਸਾਫ ਤੇ ਆਏ ਨੇ ਉੱਥੇ ਤੋਂ ਤਾਂ।
ਹਾਂ, ਨਾਲੇ ਨਾ ਮੈਨੂੰ ਟੀਵੀ ਦੇਖੇ ਬਿਨਾਂ ਨਾ ਚਾਹ ਲੰਘਦੀ ਹੈ ਨਾ ਰੋਟੀ ਲੰਘਦੀ ਹੈ, ਆਦਤ ਜੀ ਪੈ ਗਈ ਬਸ।
ਉਹ ਆਦਤ ਪਾ ਪਰ ਉਹ ਉਲਟਾ ਹੱਥ
ਮੇਰਾ ਨਾ ਜੇ ਦਿਨ ਦਿਨ ਚ ਮਤਲਬ ਸਵੇਰ ਸ਼ਾਮ ਤਾਂ ਅਸੀਂ ਕੰਮ ਕਰੀ ਜਾਂਦੇ ਹਾਂ, ਦੇਖੋ ਕੰਮਾਂ 'ਚ ਲੰਘ ਜਾਂਦਾ, ਗੱਲਾਂ ਬਾਤਾਂ 'ਚ ਟਾਈਮ ਲੰਘ ਜਾਂਦਾ ਏ। ਜਿਹੜਾ ਦੁਪਹਿਰਾ ਕੱਢਣਾ ਹੈ ਨਾ, ਉਹ ਮੇਰਾ ਜੀਅ ਨਹੀਂ ਲੱਗਦਾ ਹੈਗਾ। ਇਸ ਕਰਕੇ ਨਾ ਮੈਂ ਟੀਵੀ ਦੇਖ ਕੇ ਆਪਣਾ ਦੁਪਹਿਰਾ ਕੱਢਦੀ ਹਾਂ।
ਤੇ ਮੰਮਾ ਜੂੜਾ ਕਰਾ ਲਿਆ।
ਜੂੜਾ ਧਾਗਾ ਪਾਇਆ
ਹਾਂ।
ਧਾਗਾ, ਹਾਂ, ਧਾਗਾ ਪਾਇਆ।
ਹੈ।
ਜੂੜਾ ਕਰ ਲਿਆ ਇਹਨੇ।
ਆਓ ਦਿਖਾਈ ਜੂੜਾ ਥੱਲੇ ਨੂੰ ਬੈਠ ਕੇ
ਪਿਛਲੀ ਮਿੱਟੀ ਠੀਕ ਕਰਾਈ।
ਦਿਖਾਈ ਜੂੜਾ ਬੱਬੂ। ਬਹਿ ਜਾ।
ਦੇ ਦੇ, ਬਹਿ ਜਾ, ਕਹਿੰਦਾ ਬਹਿ ਜਾ।
ਲੈ ਬਈ ਜੂੜੀ।
ਆ ਜੂੜੀ ਪਾਪੂ ਪਾਪੂ ਜੂੜੀ
ਨਹੀਂ ਨਹੀਂ, ਕੱਢ ਲੈ।
ਥੋੜਾ ਜਿਹਾ ਉਹ ਹਿਲਾ ਲੈਂਦਾ ਜਦ ਛੇੜਦੇ ਆ।
ਜੂੜੀ ਕਰਾ ਕੇ ਆਇਆ ਬਾਬੂ।
ਅਜੂ ਛੇੜਨਾ, ਜੂ ਛੇੜਨਾ।
ਛੇੜਨਾ ਫਿਰ ਸਾਰੇ ਖਰਾਬ ਕਰ ਲੋ ਜੂ ਵੀ।
ਸਾਰੇ ਜੋ ਉਹਨੇ ਉਹ
ਮੰਮੀ ਨੂੰ ਦਿਖਾ ਦੇ।
ਹਾਂ, ਮਸਾਂ ਇਹਦੇ ਖੇਡ ਖੁਡ ਲੱਗੇ ਤਾਂ ਉਹ ਕਰਕੇ ਲੈ ਨੂਣ ਕੇ ਇਹਨੂੰ।
ਖੋਲਣੇ ਜੂੜੀ।
ਛੋਟੀ ਜਿਹੀ ਚੂੜੀ ਆ ਆ ਦੇ ਦੇ ਦੇ, ਇਹਨੂੰ ਖਾ ਥੋੜੀ।
ਸਾਰਾ ਜੂੜਾ ਖੋਲ ਲਿਆ।
ਇਹਦੇ ਵਾਲ ਕੱਸੇ ਗਏ, ਅੱਜ ਦੁਕਾਨ ਪਾ ਰਹੀ ਆ ਹਨਾ।
ਕਰੀ ਕਰੀ ਮੂੰਹ ਕਰੀ
ਉਹਦੇ ਜੂੜਾ ਉਹਦੇ ਖਿੱਚ ਲਿਆ।
ਕਰੀ ਕਰੀ।
ਆ ਚਾਵਲ ਰਿਆ, ਇਹਨੂੰ ਉਹ ਨਾ ਕਰੋ, ਚਾਵਲ ਰਿਆ ਯੂ ਬਿੱਦ ਨੂੰ ਨਹੀਂ ਚਾਵਲ ਰਿਆ।
ਆ ਪਾਓ ਇਹਦੇ ਆਹ I card.
ਖੜ ਜਾ, ਖੜ ਜਾ।
ਲੈ ਫੜ, ਹੁਣ ਪਾਊਗਾ। ਆ ਦੇਖ, I card ਪੈ ਗਿਆ ਤੈਨੂੰ, I card ਪੈ ਗਿਆ ਉਹਦੇ।
ਅਰੇ ਅਰੇ, ਹਾਈ ਕਾਰਡ।
ਓਏ
ਅਰੇ ਅਰੇ, ਆਪਾਂ ਟੀਵੀ ਲਾਈਏ, ਟੀਵੀ ਟੀਵੀ।
ਆ ਰਿਮੋਟ ਲੈ ਲਾ, ਆ ਰਿਮੋਟ ਲੈ ਲਾ, ਲੈ ਲੈ ਲੈ।
ਪਾਸਣ ਦੇ ਆ ਕਾਹਦੇ ਧਾਗੇ ਆਉਂਦੇ ਐ?
ਪਾਸ ਨੂੰ ਦੇਣੇ ਪਾਸ।
ਪਾਸ਼ਮ ਦੇ ਲੈ ਨੇ।
ਪਾਸਣ ਦੇ ਨਹੀਂ ਐ ਮੈਨੂੰ ਲੱਗਦਾ, ਪਾਸਣ ਦੂਈ ਆ
ਆ ਦੂ ਯਾਰ।
ਉਹ ਦੂਈ ਆ ਕੋਟੀ, ਉਹਦੀ ਕੋਟੀ ਦੀ ਬੱਚੀ ਹੋਈ ਥੋੜੀ ਜੀ।
ਕੋਟੀ ਦੀ। ਹਾਂ ਹਾਂ।
ਬਦਾਮ ਵੀ ਲਵਾਉਣੇ ਚਾਰ।
ਆ ਬਾਬੂ ਇਹ ਫੜਾ ਦੇ ਯੂ ਵੀ ਰਿਮੋਟ ਫੜਾ ਦੇ ਇਹਨੂੰ।
ਫੜਾ ਦੇ। ਆ ਦੇਖ, ਕੁਝ ਹੋਰ ਵੀ ਹੈਗਾ ਲੈਣ ਵਾਸਤੇ।
ਹਾਏ ਹਾਏ, ਪਹਿਲਾਂ ਕਿਵੇਂ ਬੈਠਾ ਸੀ ਇਹ?
ਔਰ ਆ ਹਾਈ ਕਾਰਡ ਕਾਹਤੇ ਪਾਇਆ ਕਰ ਦੇ?
ਲੋ ਜੀ, ਸਾਡੇ ਆਏ ਨੇ ਰਿਸ਼ਤੇਦਾਰ। ਬੀਬੀ ਤਾਂ ਹੈ ਨਹੀਂ ਉਰੇ, ਪਰ ਬੀਬੀ ਦਾ ਸਾਡੂ ਆਇਆ ਹੈ। ਬੀਬੀ ਦੀ ਸਾਲੀ ਨਾ, ਬੀਬੀ ਸਾਲੀ ਕਹਿ ਰਹੀ ਉਹ, ਮਤਲਬ ਬੀਬੀ ਸਾਲੀ ਆ, ਪਰ ਬੀਬੀ ਦੀ ਭੈਣ ਨਹੀਂ ਆਈ, ਬੀਬੀ ਦਾ ਸਾਡੂ ਆਇਆ। ਬਾਹਰ ਨਾ ਉਹ ਗੇਟ ਖੜਕਾਈ ਸੀਗੇ, ਖੜਕਾਈ ਗਏ, ਹਾਕਾ ਮਾਰੀ ਗਏ, ਸਾਨੂੰ ਪਤਾ ਨਹੀਂ ਲੱਗਿਆ। ਅਸੀਂ ਗੇਟ ਲਾ ਕੇ ਆਰਾਮ ਤੇ ਅੰਦਰ ਬੈਠੇ ਆ, ਮੁੜਨ ਲੱਗੇ ਤੇ ਅੰਨਾ ਸ਼ੁਕਰ ਅੰਦਰ ਆ ਗਏ। ਅੰਦਰ ਆ ਕੇ ਦੇਖ ਲਿਆ ਵੀ ਉਹਨਾਂ ਨੂੰ ਲੱਗਿਆ ਕਿਤੇ ਘਰੇ ਕੋਈ ਹੈ ਨਹੀਂ, ਪਰ ਅਸੀਂ ਅੰਦਰ ਬੈਠੇ ਤੇ ਇੱਕ ਨਾ ਬਾਹਰ ਤੇ ਕੋਈ ਵੀ ਆਂਦਾ ਨਾ, ਹਾਕਾ ਮਾਰ ਕੇ ਕਈ ਐਵੇਂ ਹੀ ਮੁੜ ਜਾਂਦੇ ਆ ਵੀ ਹੈ ਨਹੀਂ ਘਰੇ ਕੋਈ, ਅਸੀਂ ਅੰਦਰ ਬੈਠੇ ਹੁੰਦੇ ਆ, ਬਾਹਰੇ ਮੁੜ ਜਾਂਦੇ ਆ। ਅੰਦਰ ਪੂਰਾ ਪਰਿਵਾਰ ਅੰਦਰ ਬੈਠਾ ਹੁੰਦਾ ਏ, ਅੰਦਰ ਫਿਰ ਸੁਣਦਾ ਨਹੀਂ ਕੁਛ। ਲੋ ਜੀ, ਸ਼ਾਮ ਦਾ ਸਾਡਾ ਕੰਮ ਕਾਰ ਨਿਬੜ ਗਿਆ, ਰੋਟੀ ਰੂਟੀ ਬਣਾ ਲਈ ਤੇ ਅੱਜ ਥੋੜਾ ਲੇਟ ਹੋ ਗਏ, 15 ਮਿੰਟ ਲੇਟ ਹੋ ਗਏ। ਹਾਂ
ਆ ਦੇਖੋ, ਇਹਦੇ ਥੱਪੜ ਕਿਵੇਂ ਮਾਰਦਾ ਮੈਂ। ਆ ਦੇਖੋ।
ਹਾਂ ਹੈ, ਲੱਤਾਂ ਵੀ ਲੀਲੀਆਂ, ਹੱਥ ਵੀ
ਨਾ ਆਇਆ ਏ। ਹਾਂ
ਮੈਂ ਤੁਹਾਨੂੰ ਦੱਸ ਤਾਂ ਰਹੀ
ਲੀਲੇ।
ਆ ਦੇਖੋ।
ਸੀ ਵੀ ਦਿਖਾਉਂਦੇ ਦੀ ਵੀਡੀਓ ਬਣਾਉਂਦੇ
ਹਾਂ,
ਸਾਰਾ ਲੱਤਾਂ ਮਸਾਂ ਤਾਂ ਆਏ, ਹਲੇ ਵੀ ਮਾੜੀ ਮਾੜੀ ਰਹਿ ਗਈ।
ਆ ਲਓ।
ਲਿਬੜਿਆ ਪਿਆ ਤੇ ਸਾਰੀ ਪੈਨ ਦੀ ਸਿਆਹੀ ਇਹਨੇ ਆਪਣੇ ਪਰ ਗੇਰ ਲਈ।
ਬਹੁਤ ਨੇ ਹੁਣ ਜੋ ਜੋ ਸੁੱਕਣੇ ਨੇ।
ਹਾਂ, ਜ਼ਿਆਦੇ ਨੇ ਆ ਵੀ ਉਦਣ ਕਿ 2-3 ਦਿਨ ਬਚੀ ਰਹੀ।
ਨਾ ਦੋ ਲੰਬੇ ਲੰਬੇ ਕੱਟਣੇ ਨੇ, ਭੁੰਨਣੇ ਨੇ ਉਹ।
ਅੱਛਾ,
ਮੈਂ ਤਾਂ ਸਾਰੀ ਲੰਬੇ ਚੀਰ ਦੂੰਗੀ।
ਉਦਣ ਮੈਂ 3 ਦਿਨ ਬਚੀ ਰਹੀ।
ਉਹਨੇ ਉਹ ਕਰਨੀ ਕਾ ਚਟਨੀ ਮੈਂ ਕਰਦਾ।
ਹੁਣ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਈਏ, ਫਿਰ ਆ ਕੇ ਤੁਹਾਨੂੰ ਮਿਲਦੇ ਆ। ਅੱਜ ਅਸੀਂ ਚਟਨੀ ਨਾਲ ਰੋਟੀ ਖਾਵਾਂਗੇ, ਕੋਈ ਸਬਜ਼ੀ ਨਹੀਂ ਹੈਗੀ, ਕੋਈ ਸਬਜ਼ੀ ਨਹੀਂ ਹੈਗੀ।
ਚੰਦਾ ਮਾਮਾ, ਚੰਦਾ ਮਾਮਾ।
ਘੀਆ ਖਾਣ ਤੇ ਅਸੀਂ ਜਵਾਬ ਦਿੱਤਾ, ਅਸੀਂ ਨਹੀਂ ਖਾਂਦੇ ਘੀਆ।
ਕੋਫਤੇ ਬਣਾਣੇ ਤੇ ਉਦਾਂ ਸੀ ਅੱਜ।
ਕੋਫਤੇ ਤੇ ਵੀ ਜਵਾਬ ਦਿੱਤਾ, ਚਟਨੀ ਖਾਵਾਂਗੇ।
ਉਹ ਰਾਇਤਾ ਵੀ ਤਾਂ ਬਣਾਉਣਾ।
ਹਾਂ, ਰਾਇਤਾ ਵੀ ਬਣਾਉਣਾ।
ਰਾਇਤਾ ਬਣਾਉਣਾ ਹੈ।
ਉਹ ਸੱਚੋ ਮੈਂ ਤਾਂ ਬਾਹਰ ਨਾ ਧਰਿਆ ਨਹੀਂ,
ਖਾ ਕੇ ਧਰ ਦਾਂਗੇ ਚੱਲ ਖਾ ਲੈ।
ਉਹ ਫਰਿੱਜ 'ਚ ਪਿਆ ਏ, ਧਰ ਦਿਓ, ਮੈਂ ਦੇਖ ਲੂੰਗੀ ਆ ਕੇ। ਗੈਸ ਘੱਟ ਕਰ ਦਿਓ ਹਨਾ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਅਸੀਂ ਆ ਗਏ ਤੇ ਆਉਣ ਸਾਰ ਮੈਂ ਤੇ ਮੇਰੀ ਦਰਾਣੀ, ਅਸੀਂ ਦਰਾਣੀ ਜਠਾਣੀ ਦੋਨੇ ਕੰਮ ਲੱਗ ਗਈਆਂ ਫਟਾਫਟ। ਉਹ ਲੱਗ ਗਈ ਉੱਧਰ ਚਟਨੀ ਬਣਾਉਣ, ਚਟਨੀ ਦਾ ਸਮਾਨ ਤਿਆਰ ਕਰਨ, ਤੇ ਮੈਂ ਲੱਗ ਗਈ ਇੱਧਰ ਰਾਇਤਾ ਤਿਆਰ ਕਰਨ। ਤੇ ਅੱਜ ਤੜਕੇ ਵਾਲਾ ਰਾਇਤਾ ਬਣਾ ਰਹੇ ਹਾਂ ਅਸੀਂ, ਵੀ ਅੱਜ ਦੂਜੇ ਬਣਾ ਲੈਂਦੇ ਹਾਂ, ਸਿੰਪਲ ਨਹੀਂ ਖਾਂਦੇ ਹੈਗੇ। ਤੜਕਾ ਗਿਆ ਹੋ ਤੇ ਹੁਣ ਮੈਂ ਕਰਤਾ ਗੈਸ ਬੰਦ। ਲਓ ਜੀ, ਹੁਣ ਆਪਾਂ ਪਾ ਦਈਏ ਇਹਨੂੰ ਚੱਕ ਕੇ ਦਹੀਂ 'ਚ। ਅੱਜ ਤੜਕੇ ਵਾਲਾ ਦਹੀਂ ਹੈ ਨਾਲ, ਤੇ ਨਾਲ ਹੈਗੀ ਆ ਉਹਦੀ ਪੁਦੀਨੇ ਦੀ ਹਰ ਉਹਦੀ ਚਟਨੀ। ਆਹ ਘੀਆ ਪਾਤਾ ਉਬਾਲਿਆ ਹੋਇਆ ਹੈ।
ਐਲੇ ਉਹਨੂੰ ਖਵਾ ਦਾਂ।
ਹਾਂ, ਖਵਾ ਦੇ ਫਿਰ ਪਿੱਛੇ ਨੂੰ। ਲੋ ਜੀ, ਆਹ ਤੇਲ ਹੈ ਨਾ ਸਾਰਾ ਜਿਹੜਾ ਇਹਦੇ ਵਿੱਚ ਉਹ ਕਰਕੇ ਦੇ ਕਰਦਾ ਹਨਾ, ਕਿਉਂਕਿ ਇਹਨੂੰ ਪਿਆਜ਼ ਹਰ ਤੇਲ ਲੱਗਿਆ ਹੋਇਆ।
ਹਾਂ ਹਾਂ, ਫਲੇਵਰ ਵਧੀਆ ਆ ਜਾਂਦਾ ਇਹਦਾ।
ਹਾਂ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਰਾਇਤੇ ਚੋਂ। ਰਾਇਤਾ ਨੂਣ ਬਸ ਇਹਦੇ 'ਚ ਹੁਣ ਨੂਣ ਮਿਰਚ ਜਿਹੜਾ ਆਪਣੇ ਮੁਤਾਬਿਕ ਪਾ ਦੇਣਾ, ਹੋਰ ਜੇ ਤੁਸੀਂ ਕੁਝ ਪਾਉਣਾ ਹਨਾ ਪਾਉਂਦੇ ਹੋ ਉਹ ਪਾ ਲਓ, ਪਰ ਅਸੀਂ ਤਾਂ ਜੀਰੇ ਔਰ ਪਿਆਜ਼ ਦਾ ਹੀ ਤੜਕਾ ਲਾਉਂਦੇ ਆ ਜ਼ਿਆਦਾਤਰ।
ਰਾਇਤਾ। ਹਾਂ ਹਾਂ ਹਾਂ, ਇਹੀ ਸਵਾਦ ਲੱਗਦਾ ਜ਼ਿਆਦਾ ਤਾਂ।
ਜੇ ਧਨੀਆ ਹੁੰਦਾ, ਧਨੀਆ ਸਾਬਤ ਧਨੀਆ ਤਾਂ ਉਹ ਵੀ ਪਾ ਲੈਂਦੇ ਆ, ਉਹ ਹੁਣ ਹੈ ਨਹੀਂ ਨਾ, ਹੈਗਾ ਹੈ ਸੱਚ ਬਈ ਉਹ ਤਾਂ ਅਸੀਂ ਉਹ ਪਾਇਆ ਨਹੀਂ ਹੈਗਾ।
ਪਾਣਾ ਭੁੱਲ ਗਏ।
ਉਹ ਉੱਦਣ ਪਰਸੋਂ ਮੰਗਾਇਆ ਤਾ, ਉਹ ਕਚੌਰੀਆਂ ਬਣਾਈ ਤੀਆਂ ਹੈਗਾ।
ਕਚੌਰੀਆਂ ਵਾਸਤੇ।
ਜੇ ਮਿਰਚ ਮਸਾਲੇ ਬਸ ਅਸੀਂ ਨੂਣ ਮਿਰਚ, ਕਾਲਾ ਨੂਣ, ਹਰ ਮਿਰਚ, ਹਰੀ ਮਿਰਚ ਹੈ ਨਹੀਂ, ਉਹ ਚਟਨੀ ਚ ਹੋਊਗੀ
ਮਿਰਚ ਪਾ ਲਾਂਗੇ। ਚਟਣੀ 'ਚ ਵੀ ਉਹ ਲਾਲ ਜਿਹੀ ਤੀ, ਲਾਲ ਹਰੀ ਜਿਹੀ ਤੀਆਂ।
ਨਾ, ਫਿਰ ਘੱਟ ਤੀ ਨਾ, ਫਿਰ ਉਹ ਚਟਨੀ 'ਚ ਪਾ ਲਈ।
ਹਾਂ ਹਾਂ, ਚਟਨੀ 'ਚ ਪਾ ਲੀਆਂ ਉਹ ਤਾਂ ਮੈਂ ਕੁੱਟੇ।
ਹੁਣ ਲਾ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ, ਜ਼ਰੂਰ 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 ਪਸੰਦ ਆਊਗੀ ਹਨਾ।
ਇਹ ਅਬੂ ਦੇ ਜਾ ਕੇ ਪੈ ਗਏ।
ਆਬੂ ਦੇ ਤਾਂ ਠਾ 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 ਬਹੁਤ ਖਾਂਦਾ ਇਹ ਚਟਾਕੇ, ਹੁਣੇ ਖਾ ਕੇ ਹਟਿਆ ਏ।
ਜਾ ਕੇ
ਇਹ ਆਬੂ ਯੂਵੂ ਦੋਨੇ ਖਾਂਦੇ ਨੇ, ਦੋਨੇ ਠਾ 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 ਖਾਈ ਹੋ ਜਾਂਦੇ ਨੇ ਹਨਾ। ਦੇਖੀ ਕਿੱਥੇ ਬੈਠਾ, ਨਾਲੇ ਜੇ ਮਾੜਾ ਜਿਹਾ ਪੈਰ ਹੋ ਗਿਆ ਨਾ ਜਦੇ ਗਿਰ ਜਾਊਗਾ, ਜਦੇ ਥੱਲੇ ਗਿਰੂਗਾ।
ਥੱਲੇ ਜਾਊਗਾ।
ਲੈ ਬਹੂ ਤੇਰੇ ਰੱਖੜੀ।
ਬਸ
ਤੂੰ ਮੇਰੀ ਭੈਣ।
ਤੂੰ ਮੇਰੀ ਭੈਣ ਲੈ।
ਛੋਟੀ ਜੀ ਭੈਣ ਆ ਨਾ ਤੇਰੀ, ਹਨਾ?
ਛੋਟੀ ਭੈਣ ਆ।
ਛੋਟੀ ਜੀ ਭੈਣ ਆ।
ਲੈ ਫੜ, ਲੈ ਫੜ।
ਮੈਂ ਕਹਿ ਰਹੀ ਇਹਨੇ ਗੁਰਦੁਆਰੇ 'ਚ ਮੈਂ ਬੈਠਣਾ ਮੁਸ਼ਕਲ ਕਰ ਦਿੰਦਾ ਹੈ।
ਇਹਨੇ
ਹੋਰ ਇਹ ਛੋਟਾ ਹੋਰ ਖੜਦਾ ਹੀ ਨਹੀਂ ਹੈਗਾ ਇਹ ਟਿੱਕੇ।
ਖੜਦਾ ਨਹੀਂ, ਖੜਦਾ ਨਹੀਂ।
ਮੈਂ ਕਹਿੰਦੀ ਆ ਦੇ, ਦੇਖੀ ਦੇਖੀ, ਮੱਥੇ ਮੱਥੇ ਮੱਥਾ ਕਿਵੇਂ ਮਾਰ ਰਿਹਾ, ਜਿਵੇਂ ਟੱਕਰਾਂ ਮਾਰਦੇ ਨੇ ਉਵੇਂ ਟੱਕਰਾਂ ਮਾਰਦਾ।
ਇਹਨੂੰ ਤਾਂ ਘਰੇ ਛੱਡ ਜਾ ਕਰੋ। ਇਹਨੂੰ ਤਾਂ ਘਰੇ ਛੱਡ ਜਾ ਕਰੋ।
ਘਰੇ ਛੱਡਣ ਜੋਗਾ ਵੀ ਨਹੀਂ ਇਹ, ਫਿਰ ਊਂ ਰਾਟ ਪਾਉਂਦਾ।
ਚੱਲ ਰੋ ਰੂ ਕੇ ਆਪੇ ਚੁੱਪ ਕਰ ਦੂਗਾ।
ਲੋ ਜੀ, ਸਾਡਾ ਬਲੌਗ ਅੱਜ ਦਾ ਇੱਥੇ ਤੱਕ ਸੀਗਾ ਤੇ ਚੈਨਲ ਨੂੰ ਪਲੀਜ਼ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਜਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ ਵੀ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ, ਹਰ ਇੱਕ ਚੀਜ਼ ਵੱਧ ਤੋਂ ਵੱਧ ਕਰਿਆ ਕਰੋ, ਹੈ ਨਾ ਯੂਵੀ?
ਬਸ ਬਸ।
ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਵੀਡੀਓ ਦੇਖ ਲੈਂਦੇ ਹੋ ਨਾ, ਹਨਾ ਯੂਵੀ? ਕਿ ਚੈਨਲ ਨੂੰ ਸਾਡੇ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ।
ਸਬਸਕ੍ਰਾਈਬ।
ਤੇ ਹੁਣ ਮਿਲਦੇ ਆ ਤੁਹਾਨੂੰ ਆਪਣੀ ਅਗਲੀ ਵਧੀਆ ਜੀ ਵੀਡੀਓ 'ਚ। ਖਾਣਾ ਪੀਣਾ ਸਾਡਾ ਹੋ ਗਿਆ, ਚਟਨੀ ਨਾਲ ਰੋਟੀ ਖਾ ਲਈ, ਨਾਲ ਦਹੀਂ ਤਾਂ ਤੜਕੇ ਵਾਲਾ।
ਚਟਣੀ ਚਟਣੀ।
ਚਲੋ ਜੀ, ਹੁਣ ਬਾਏ ਬਾਏ ਕਰ ਦੋ you we, bye bye.
ਕੱਲ ਨੂੰ ਪੱਟ ਲਾਂਗੇ।
ਆਬੂ ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ, ਹੱਥ ਜੋੜ ਕੇ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ।
ਦੇਖੋ ਤਾਂ ਸਭ ਕੁਝ ਅੱਗੇ ਫਟ ਕਰ।